ਨਾਂ ਇਹ ਹੈ ਜੀ ਗੁਰਲਾਲ ਸਿੰਘ ਤੇ ਬਲਜੋਤ ਸਿੰਘ। ਗੁਰਲਾਲ ਸਿੰਘ ਬਾਪ ਸੀ ਤੇ ਬਲਜੋਤ ਸਿੰਘ ਉਹਦਾ ਬੇਟਾ ਸੀ 15 ਸਾਲ ਦਾ। ਮਾਮਲਾ ਇਹ ਸੀ ਕਿ ਲੋਕਾਂ ਕਿਸੇ ਤੋਂ ਉਹਦੇ ਫਾਦਰ ਸਾਹਿਬ ਨੇ ਪੈਸੇ ਲਏ ਸੀ ਕੁਝ ਸਾਲ ਪਹਿਲਾਂ। ਉਹ ਜੋ ਕਰਜ਼ਾ ਸੀ ਉਸਨੇ ਜ਼ਮੀਨ ਵੇਚ ਕੇ ਵਾਪਸ ਕੀਤਾ, ਵਾਪਸ ਕਰਤਾ। ਯਾਨੀ ਕਿ ਆਪਾਂ ਆਪਣਾ ਭਾਈਚਾਰਾ ਹੁੰਦਾ, ਆਪਾਂ ਜੋ ਪ੍ਰਨੋਟ ਹੈ, ਸਟਾਮ ਹੈ, ਆਪਾਂ ਕਹਿ ਦਿੰਦੇ ਕੋਈ ਨਹੀਂ, ਤੁਹਾਨੂੰ ਬਾਅਦ ਚ ਦੇ ਦਿਆਂਗੇ ਜੀ। ਵਿਸ਼ਵਾਸ ਕੀਤਾ ਵੀ ਦੇ ਦਿਆਂਗੇ ਜੀ, ਕੋਈ ਗੱਲ ਨਹੀਂ, ਸਾਡੇ ਕੋਲ ਹੈਗੇ ਆ। ਮੋਹਤਬਰ ਬੰਦਿਆਂ ਨੇ ਆਖਿਆ ਕੋਈ ਗੱਲ ਨਹੀਂ, ਆਪਾਂ ਪੈਸੇ ਦੇਤੇ ਤੇ ਆਪਾਂ ਕਾਗਜ਼ ਲੈ ਲਾਂਗੇ। ਕੁਛ ਦਿਨ ਟੱਪੇ, ਉਹਨਾਂ ਨੇ ਨਹੀਂ ਦਿੱਤੇ। ਸਮਾਂ ਪੈਂਦਾ ਗਿਆ ਜੀ, ਸਮਾਂ ਪੈਂਦਾ ਗਿਆ ਤੇ ਉਹਦੀ ਆਪ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ। ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ, ਉਹਨਾਂ ਨੇ ਕੇਸ ਲਾਤੇ ਜੀ। ਉਹਨਾਂ ਪ੍ਰਨੋਟਾਂ ਦੇ, ਸਟਾਮਾਂ ਦੇ ਕੇਸ ਲਾਤੇ। ਨਾਲ ਉਦੋਂ ਬਾਅਦ ਜਦੋਂ ਇਹ ਕੰਮ ਕਰਦੇ ਆ, ਉਦੋਂ ਬਾਅਦ ਉਹਦੇ ਵੱਡੇ ਭਰਾ ਦੀ ਡੈਥ ਹੋ ਜਾਂਦੀ ਹੈ। ਉਹਨੇ ਵੀ ਸੁਸਾਈਡ ਹੀ ਕਰ ਲਿਆ ਸੀ। ਉਹ ਸੁਸਾਈਡ ਕਰ ਗਿਆ ਜੀ, ਮੁੜ ਕੇ ਇਕੱਲਾ ਰਹਿ ਗਿਆ। ਉਦੋਂ ਬਾਅਦ ਕੇਸ ਲੱਗੇ ਸੀ, ਕੇਸ ਚੱਲਦੇ ਸੀ, ਤਰੀਕਾਂ ਤੇ ਜਾਂਦਾ ਸੀ। ਉਹਦੇ ਬਾਅਦ ਜਾਣ ਬਾਵਜੂਦ ਵੀ ਇਹਨੂੰ ਜਲੀਲ ਕਰਦੇ ਸੀ। ਬੱਚੇ ਨੂੰ ਸਕੂਲ 'ਚ ਟਾਰਚਰ ਕਰਨਾ, ਪੱਠੇ ਲੈਣ ਗਏ ਤਾਂ ਮੋਟਰਸਾਈਕਲ ਖੋਹ ਲੈਣਾ, ਉਹਨੂੰ ਦਾਬੇ ਲਾਉਣੇ, ਅਸੀਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਬਾਹਲੇ ਸਤਾ ਰੱਖੇ ਸੀ। ਹੁਣ ਤਾਂ ਇੰਨਾ ਕੁ ਜਲੀਲ ਕਰਤਾ ਸੀ ਕਿ ਦੁੱਧ ਲੈਣ ਤੋਂ ਵੀ ਮਜਬੂਰ ਕਰਤਾ ਸੀ।
ਉਸ ਸੰਬੰਧੀ ਧਰਨਾ ਲਾਇਆ ਸੀ ਤੁਸੀਂ?
ਹਾਂ, ਅਸੀਂ ਉਹ ਜਦੋਂ ਡੈੱਡ ਬਾਡੀਆਂ ਸਾਨੂੰ ਮਿਲ ਗਈਆਂ ਜੀ 11 ਬੰਦਿਆਂ ਤੇ ਜੋ ਕਿ ਇਹਨਾਂ ਤੇ ਪਰਚਾ ਹੈ, ਉਹਦੇ ਚੋਂ ਕੋਈ ਵੀ ਬੰਦਾ ਅਰੈਸਟ ਨਹੀਂ ਕਰਿਆ, ਇੱਕ ਵੀ ਪ੍ਰਸ਼ਾਸਨ ਨੇ। 3 ਦਿਨ ਹੋ ਗਏ ਸਾਡਾ ਧਰਨਾ ਚੱਲੀ ਜਾਂਦਾ। ਅੱਜ ਸਾਨੂੰ ਦੋ ਤਿੰਨ ਵਾਰੀ ਐਸਪੀ ਸਾਹਿਬ ਤੇ ਡਿਪਟੀ ਸਾਹਿਬ ਸੀਗੇ, ਉਹਨਾਂ ਨੇ ਗੱਲ ਕੀਤੀ ਹੈ ਸਾਡੇ ਨਾਲ। ਉਹ ਕਹਿੰਦੇ ਵੀ ਸਾਨੂੰ ਸਮਾਂ ਚਾਹੀਦਾ ਹੈ, ਬੰਦੇ ਅਸੀਂ ਪਕੜ ਲਾਂਗੇ।
ਕਿੰਨਾ ਸਮਾਂ ਮੰਗਿਆ?
ਉਹਨਾਂ ਨੇ 4 ਦਿਨ ਸਮਾਂ ਦਿੱਤਾ ਜੀ। ਉਹ ਸਾਤੋਂ 7 ਦਿਨ ਮੰਗਦੇ ਸੀ, 4 ਦਿਨ ਸਮਾਂ ਦਿੱਤਾ ਵੀ 4 ਦਿਨ ਤੁਹਾਨੂੰ ਦਿੱਤੇ ਆ, ਚਾਰ।
ਧਰਨਾ ਚੱਕ ਰਹੇ ਹੋ ਤੁਸੀਂ?
ਹਾਂਜੀ, ਕਹਿਣਾ 4 ਦਿਨ ਅਸੀਂ ਧਰਨਾ ਮੁਅੱਤਲ ਹੀ ਕਰ ਰਹੇ ਹਾਂ।
ਸੰਸਕਾਰ ਕਰੋਗੇ ਤੁਸੀਂ?
ਨਹੀਂ ਜੀ, ਸੰਸਕਾਰ ਨਹੀਂ, ਸੰਸਕਾਰ ਤੋਂ ਅਸੀਂ ਜਵਾਬ ਦੇ ਕੇ ਆਏ ਹਾਂ ਤੇ ਉਹਨਾਂ ਨੂੰ ਕਿਹਾ ਵੀ
ਗ੍ਰਿਫਤਾਰੀ ਹੋ ਗਈ ਜਦੋਂ ਫਿਰ
ਹਾਂ, ਹਾਂਜੀ, ਹਾਂਜੀ, ਜਦੋਂ ਗ੍ਰਿਫਤਾਰੀ ਹੋਊਗੀ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਕੇ ਸੰਸਕਾਰ।
ਜੇ ਗ੍ਰਿਫਤਾਰੀ ਨਹੀਂ ਹੁੰਦੀ 4 ਦਿਨਾਂ 'ਚ, ਫਿਰ ਐਕਸ਼ਨ ਅਗਲਾ ਕੀ ਕਰਨਾ?
ਫਿਰ ਬੈਠਾਂਗੇ ਜੀ।
ਧਰਨਾ ਲਾਵਾਂਗੇ ਜੀ।
ਇਹ ਧਰਨਾ ਲਾਵਾਂਗੇ। ਫਿਰ ਹਾਈ ਲੈਵਲ ਤੇ ਲਾਵਾਂਗੇ।
ਹਾਂ, ਫਿਰ ਹਾਈ ਲੈਵਲ ਤੇ ਲਾਵਾਂਗੇ।
ਵਿਸ਼ਵਾਸ ਹੈ ਤੁਹਾਨੂੰ ਵੀ ਜਿਹੜਾ ਮੰਨ ਲਓ ਪੁਲਿਸ ਨੇ ਤੁਹਾਨੂੰ ਕਿਹਾ ਗਿਆ ਵੀ ਗ੍ਰਿਫਤਾਰੀ ਹੋ ਜੂਗੀ, ਲੱਗਦਾ ਕਿ ਗ੍ਰਿਫਤਾਰ ਕੀਤੇ ਜਾ
ਵਿਸ਼ਵਾਸ ਤਾਂ ਬਹੁਤ ਜ਼ਿਆਦਾ ਦਵਾਇਆ ਜੀ।
ਵਿਸ਼ਵਾਸ ਤਾਂ ਬਹੁਤ
ਬਹੁਤ ਦਵਾਇਆ, ਜ਼ਰੂਰ ਫੜਾਂਗੇ। ਗਾਂਹ ਕੀ ਪਤਾ ਹੁਣ ਕੀ ਕਰਦਾ ਪ੍ਰਸ਼ਾਸਨ, ਕੀ ਕਰਦਾ, ਪਤਾ ਲੱਗ ਜੂਗਾ ਕੀ ਹੁੰਦਾ ਜੀ। ਉਸ ਤੋਂ ਬਾਅਦ ਅਸੀਂ 4 ਦਿਨਾਂ ਤੋਂ ਬਾਅਦ ਧਰਨਾ ਸਾਡਾ ਸਟਾਰਟ ਹੈ।
ਜਿਹੜਾ ਮਾਮਲਾ ਤਾਂ ਬਹੁਤ ਮਾੜਾ ਹੋਇਆ ਹੈ, ਇਦੂੰ ਮੰਦਭਾਗਾ ਹੋ ਨਹੀਂ ਸਕਦਾ। ਇਹ ਪਰਿਵਾਰ ਤੇ ਰਿਸ਼ਤੇਦਾਰਾਂ ਦੀ ਕਮੇਟੀ ਬਣੀ ਹੋਈ ਸੀ, ਉਹਨਾਂ ਨੇ ਨਿਰਣਾ ਲੈਣਾ ਸੀ। ਅਸੀਂ ਤਾਂ ਜੇ ਪਰਿਵਾਰ ਦੀ ਸੰਤੁਸ਼ਟੀ ਹੈ ਤਾਂ ਠੀਕ ਹੈ, ਅਸੀਂ ਸਿਰਫ ਉਹਨਾਂ ਦੀ ਹਮਾਇਤ ਤੇ ਸੀ।
ਇੱਕ ਪਾਸੇ ਜਥੇਬੰਦੀ ਵੱਲੋਂ ਹਮਾਇਤ ਕਰ ਰਹੇ ਸੀ ਜੋ ਕਰਨਾ ਸੀ, ਉਹਨਾਂ ਨੇ ਇਹ ਭਰੋਸਾ ਪਰਿਵਾਰ ਨੇ ਦਿੱਤਾ ਪ੍ਰਸ਼ਾਸਨ ਨੇ ਵੀ ਅਸੀਂ 3 ਦਿਨਾਂ ਦੇ ਵਿੱਚ ਵਿੱਚ ਬੰਦੇ ਫੜ ਲਾਂਗੇ, ਸੰਸਕਾਰ ਉਹਦਾ ਉਦੋਂ ਕੀਤਾ ਜਾਊਗਾ ਜਦੋਂ ਬੰਦੇ ਅਰੈਸਟ ਕਰ ਲਏ।
ਸੰਸਕਾਰ ਹਜੇ ਨਹੀਂ ਕਰਦੇ?
ਨਹੀਂ ਨਹੀਂ, ਉਹ ਨਹੀਂ ਅਜੇ ਕਰਨਾ।
ਧਰਨਾ ਚੱਕ ਰਹੇ।
ਹਾਂ, ਉਹਨਾਂ ਨੇ ਧਰਨਾ ਪਰਿਵਾਰ ਨੇ ਅਜੇ ਮੁਲਤਵੀ ਕਰਨ ਦਾ ਫੈਸਲਾ ਲਿਆ ਕਿ ਜਦੋਂ ਬੰਦੇ ਫੜ ਲਏ ਤੇ ਉਸ ਤੋਂ ਬਾਅਦ ਉਹਦਾ ਸੰਸਕਾਰ ਹੋਊਗਾ। ਤੇ ਬਹੁਤ ਮੰਦਭਾਗਾ ਘਟਨਾ ਹੋਈ ਹੈ, ਇਦੋਂ ਵੱਡੀ ਘਟਨਾ ਹੋ ਨਹੀਂ ਸਕਦੀ। ਪੂਰੇ ਪੰਜਾਬ ਨੂੰ ਹਿਲਾਤਾ। ਅੱਜ ਗਲ ਗਲ ਕਰਜ਼ਾਈ ਹੋ ਗਿਆ ਕਿਸਾਨ, ਉਹਦੇ ਕਰਕੇ ਖੁਦਕੁਸ਼ੀਆਂ ਤਾਂ ਉਦੋਂ ਵੱਧ ਵਧ ਗਈ ਆ। ਚੀਜ਼ ਕਿਹਦਾ ਜੀ ਕਰਦਾ ਉਹਦੇ ਪੁੱਤ ਨੂੰ ਨਹਿਰ 'ਚ ਸੁੱਟਣ ਨੂੰ? ਹੋ ਸਕਦਾ ਕਿੰਨੀ ਕੁ ਵੱਡੀ ਮਜਬੂਰੀ ਹੋਊ। ਅਜੇ ਆਪਣਾ ਆਪ ਮਰਨ ਨੂੰ ਵੀ ਨਹੀਂ ਜੀ ਕਰਦਾ, 100 ਕੋਹ ਪਾਸੇ ਦੀ ਟੱਪਦੇ ਆ, ਤੇ ਉਹਨੇ ਆਪ ਵੀ ਮਰਨ ਦਾ ਫੈਸਲਾ ਲਿਆ ਤੇ ਗਾਂਹ ਪਹਿਲਾਂ ਆਪਦੇ ਪੁੱਤ ਨੂੰ ਮਾਰਿਆ, ਜਿਹਦਾ ਸੁੱਖਾਂ ਸੁੱਖ ਕੇ ਆਪਾਂ ਲੈਨੇ ਆ, ਤੇ ਉਸ ਤੋਂ ਬਾਅਦ ਉਹਨੇ ਆਪ ਖੁਦਕੁਸ਼ੀ ਕੀਤੀ। ਐਦੂੰ ਵੱਡੇ ਹਾਲਾਤ ਮਾੜੇ ਪੰਜਾਬ ਦੇ ਹੋ ਨਹੀਂ ਸਕਦੇ। ਭਗਵੰਤ ਮਾਨ ਸਾਹਿਬ ਨੂੰ ਝਾਤੀ ਮਾਰਨ ਦੀ ਲੋੜ ਹੈ। ਕਿਸਾਨ ਜਥੇਬੰਦੀਆਂ ਧਰਨਾ ਲਾਉਂਦੀਆਂ ਨੇ, ਇਹ ਸੜਕਾਂ ਪਾਈਪਾਂ ਜਾਮ ਕਰਦੀਆਂ ਨੇ, ਤੇ ਪਰ ਇੱਕ ਗੱਲ ਪੁੱਛਣ ਵਾਲੀ ਹੈ ਵੀ ਆਹ ਲੋਕ ਕਾਹਤੋਂ ਜਾਮ ਕਰਦੇ ਆ? ਇਹ ਧਰਨਾ ਸ਼ੌਂਕ ਨਹੀਂ, ਧਰਨਾ ਲਾਉਣਾ ਮਜਬੂਰੀ ਹੈ। ਹਾਲਾਤ ਪੰਜਾਬ ਦੇ ਮਾੜੇ ਹੈ। ਤੇ ਜਿਹੜਾ ਨਵਦੀਪ ਸਿੰਘ ਉਹ ਡੀਆਈਜੀ ਹੈ, ਸਿੱਧੂ ਹੀ ਹੈ ਨਾ ਸ਼ਾਇਦ, ਉਹ ਅੱਜ ਕੱਲ ਪੰਜਾਬ ਦਾ ਮੁੱਖ ਮੰਤਰੀ ਹੈ ਸ਼ਾਇਦ। ਉਹ ਡੀਆਈਜੀ ਤੋਂ ਵੱਧ ਕੇ ਮੁੱਖ ਮੰਤਰੀ ਦਾ ਉਹਦੇ ਚ ਬੋਲ ਰਿਹਾ ਆਵਾਜ਼, ਇੱਕ ਆਤਮਾ ਬੋਲ ਰਹੀ ਹੈ ਭਗਵੰਤ ਮਾਨ ਦੀ। ਉਹ ਆਂਹਦਾ ਮੈਂ ਧਰਨਾ ਕਿਸਾਨਾਂ ਦਾ ਲੱਗਣ ਹੀ ਨਹੀਂ ਦੇਣਾ, ਜੇ ਕਿਸਾਨ ਆਉਣਗੇ ਤਾਂ ਅਸੀਂ ਤਿਆਰੀ ਕਰਕੇ ਲੱਗਾਂਗੇ। ਇੱਥੇ ਜੇ ਸ਼ਾਇਦ ਅੰਗਰੇਜ਼ਾਂ ਦਾ ਰਾਜ ਨਾ, ਅੱਜ ਅੰਗਰੇਜ਼ਾਂ ਦਾ ਰਾਜ ਹੁੰਦਾ, ਜੇ ਲਹਿਰਾਂ ਦੱਬ ਜਾਂਦੀਆਂ ਤੇ ਫਿਰ ਅੰਗਰੇਜ਼ ਕਿਉਂ ਜਾਂਦੇ? ਫਿਰ ਅੰਗਰੇਜ਼ ਅੱਜ ਹੁੰਦੇ। ਠੀਕ ਹੈ, ਸਰਕਾਰਾਂ ਵੱਡੀਆਂ ਹੁੰਦੀਆਂ, ਇਹ 'ਚ ਕੋਈ ਸ਼ੱਕ ਨਹੀਂ, ਜਥੇਬੰਦੀਆਂ ਨਾਲੋਂ ਵੱਡੀਆਂ, ਪਰ ਜਨਤਾ ਤੋਂ ਵੱਡੀਆਂ ਸਰਕਾਰਾਂ ਵੀ ਨਹੀਂ ਹੁੰਦੀਆਂ, ਇਹ ਵੀ ਗੱਲ ਨਾਲ ਹੈ। ਠੀਕ ਆ, ਸਰਕਾਰਾਂ ਕੋਲੇ ਫੌਜ ਹੈ, ਪੁਲਿਸ ਆ, ਹਥਿਆਰ ਹੈ, ਇਹ ਮੌਰ ਛਾਂਗਣ ਨੂੰ ਰੱਖੇ ਹੋਏ ਆ ਖਾਕੀ ਵਰਦੀ ਵਾਲੇ, ਪਰ ਉਹਦੇ ਨਾਲ ਜੇ ਜਨਤਾ ਉੱਠ ਖੜੇ, ਲੋਕ ਉੱਠ ਖੜਨ, ਤੇ ਲੋਕ ਲਹਿਰ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਸਰਕਾਰਾਂ ਛੋਟੀਆਂ ਪੈ ਜਾਂਦੀਆਂ। ਜੇ ਲੋਕ ਚਾਹਣ ਇਹਨਾਂ ਦੀ ਕੁਰਸੀ ਚੱਕ ਕੇ ਮੂਧੀ ਕਰਕੇ ਪਰੇ ਨੂੰ ਮਾਰਦੇ ਆ। ਇਹ ਕੁਛ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਭੁਗਤਣਾ ਪਊਗਾ। ਸਿਆਸੀ ਕਤਲ ਕੀਤਾ ਭਗਵੰਤ ਮਾਨ ਨੇ ਆਪਦਾ, ਸਿਆਸੀ ਜਮਾਤ 'ਚ ਆਪਦਾ ਕਤਲ ਕੀਤਾ, ਆਪਦੀ ਪਾਰਟੀ ਦਾ ਕਤਲ ਕੀਤਾ। ਜਿਹੜਾ ਕੁਛ ਕਿਸਾਨਾਂ ਨਾਲ ਹੋ ਰਿਹਾ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਇੱਥੇ ਪੁਲਿਸ ਨੂੰ ਪੁਲਿਸ ਰਾਜ ਬਣਾਤਾ, ਇੱਥੇ ਕਰਨਲ ਨੂੰ ਕੁੱਟਮਾਰ ਕਰਕੇ ਉਹਨਾਂ ਦਾ ਐਨਕਾਊਂਟਰ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਜਿਹੜਾ ਕਰਨਲ ਐਸਪੀ ਰੈਂਕ ਦਾ, ਐਸਐਸਪੀ ਦੇ ਰੈਂਕ ਦਾ ਲੈਵਲ ਦਾ ਬੰਦਾ ਹੈ, ਜਿਹੜੇ ਦੇਸ਼ ਦੇ ਖਾਤਰ ਹਿੱਕ 'ਚ ਗੋਲੀਆਂ ਖਾਧੀਆਂ ਨੇ, ਜਿਹਨੇ ਦੇਸ਼ ਦੀ ਸੇਵਾ ਕੀਤੀ ਹੈ, ਇਹ ਤਾਂ ਭਾਈ ਉਹਦਾ ਐਨਕਾਊਂਟਰ ਕਰਨ ਨੂੰ ਤਿਆਰ ਹੋ ਜਾਂਦੇ ਆ, ਉਹਨੂੰ ਲਾਠੀ ਚਾਰਜ ਕਰਨ ਨੂੰ ਤਿਆਰ ਹੋ ਜਾਂਦੇ ਆ, ਉਹਦੇ ਤੇ ਕੁੱਟਮਾਰ ਕਰਦੇ ਆ, ਉਹਦੇ ਤੇ ਨਹੀਂ ਕੁਛ ਬਣਿਆ। ਇੱਥੇ ਕਿਸਾਨਾਂ ਦੇ ਮੋਰਚੇ ਖੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਸਾਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਕੋਈ ਨਸ਼ਾ ਤਸਕਰੀ ਹੁੰਦੇ ਆ, ਅੱਤਵਾਦੀ ਹੁੰਦੇ ਆ, 2-2 ਵਜੇ ਘਰਾਂ 'ਚ ਰੇਡਾਂ ਮਾਰੀਆਂ ਜਾਂਦੀਆਂ। ਇਹ ਲਹਿਰਾਂ ਕਿਤੇ ਨਹੀਂ ਦਬਦੀਆਂ ਹੁੰਦੀਆਂ। ਇਸ ਤਰ੍ਹਾਂ ਪੁਲਿਸ ਰਾਜ ਬਣਾਤਾ ਪੰਜਾਬ ਨੂੰ, 80-90 ਵਾਲਾ ਦਹਾਕਾ ਬਣਾਤਾ ਪੰਜਾਬ ਨੂੰ। ਤੇ ਅੱਜ ਕਿਹਦਾ ਜੀ ਕਰਦਾ ਇਹਨਾਂ ਦਾ ਸੜਕਾਂ ਤੇ ਨਿਕਲਣ ਨੂੰ? ਇਹ ਬਹੁਤ ਮੰਦਭਾਗਾ ਘਟਨਾ ਹੋਈ ਹੈ। ਪ੍ਰਸ਼ਾਸਨ ਨੇ ਸਾਰ ਨਹੀਂ ਲਈ, ਕੋਈ ਐਮਐਲਏ ਨੇ ਨਹੀਂ ਸਾਰ ਲਈ ਇਹਨਾਂ ਦੀ। ਇਹ ਅਫਸੋਸ ਵਾਲੀ ਗੱਲ ਹੈ। ਕੋਈ ਮੁੱਖ ਮੰਤਰੀ ਨੇ ਨਹੀਂ ਟਵੀਟ ਕੀਤਾ ਤੇ ਇਹ ਇਦੂੰ ਵੱਡੀ ਮਾੜੀ ਘਟਨਾ ਹੋ ਨਹੀਂ ਸਕਦੀ।
ਸਮਾਂ ਦਿੱਤਾ ਗਿਆ ਹੈਗਾ, ਜੇਕਰ ਨਹੀਂ ਕੋਈ ਗ੍ਰਿਫਤਾਰੀ ਹੁੰਦੀ ਫਿਰ ਐਕਸ਼ਨ ਕੀ ਰਹਿਣ ਵਾਲਾ ਹੈ?
ਵੇਖੋ, ਇਹ ਪਰਿਵਾਰ ਨੇ ਕਮੇਟੀ ਬਣਾਈ ਹੋਈ ਸੀ ਆਪਦੀ, ਅਸੀਂ ਤਾਂ ਸਿਰਫ ਉਹਨਾਂ ਦੀ ਹਮਾਇਤ ਤੇ ਸੀ। ਕਮੇਟੀ ਉਹਨਾਂ ਨੇ ਬਣਾਈ ਸੀ, ਉਹਦੇ ਚ ਰਿਸ਼ਤੇਦਾਰ ਸੀ, ਕੋਈ ਆਸੇ-ਪਾਸੇ ਵਾਲੇ ਸੀਗੇ। ਉਹ ਕਮੇਟੀ ਨੇ ਫੇਰ ਫੈਸਲਾ ਲਿਆ ਵੀ ਚਲੋ ਆਪਾਂ 3 ਦਿਨਾਂ ਦਾ ਸਮਾਂ ਦੇ ਦਈਏ ਤੇ ਉਸ ਤੋਂ ਬਾਅਦ ਜਦੋਂ ਅਰੈਸਟ ਕਰ ਲਏ, 3 ਦਿਨਾਂ ਬਾਅਦ ਸੰਸਕਾਰ ਕਰ ਲਾਂਗੇ। ਉਹ ਉਹਨਾਂ ਦਾ ਫੈਸਲਾ ਸੀ, ਅਸੀਂ ਇਕੱਲੀ ਉਹਨਾਂ ਦੀ ਹਮਾਇਤ ਤੇ ਆ। ਜੋ ਉਹਨਾਂ ਨੇ ਫੈਸਲਾ ਲਿਆ, ਉਹਨਾਂ ਦਾ ਆਪਦਾ ਫੈਸਲਾ ਸੀਗਾ, ਸਾਡੇ ਵੱਲੋਂ ਤਾਂ ਉਹਨਾਂ ਦੀ ਹਮਾਇਤ ਸੀ।
ਮਿਤੀ 15 ਤਰੀਕ ਨੂੰ ਸਵੇਰੇ ਵੜਿੰਗਾ ਵਾਲੀ ਨਹਿਰ ਤੇ ਰਾਜਸਥਾਨ ਫੀਡਰ ਵਿੱਚ ਮੜਾਕ ਪਿੰਡ ਦੇ ਦੋ ਪਿਓ ਪੁੱਤਾਂ ਨੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ, ਜਿਨ੍ਹਾਂ ਦੀਆਂ ਡੈੱਡ ਬਾਡੀਆਂ ਅਸੀਂ ਰਿਕਵਰ ਕਰ ਲਈਆਂ। FIR ਦਰਜ ਕਰ ਦਿੱਤੀ ਹੈ। ਉਹਨਾਂ ਨੇ 11 ਬੰਦਿਆਂ ਦੇ ਨਾਂ ਲਿਖਵਾਏ ਸੀ, 22 ਨੇ ਅਸੀਂ 11 ਤੇ ਕਰ ਦਿੱਤੀ ਹੈ। ਦੋਸ਼ੀਆਂ ਦੀ ਤਲਾਸ਼ ਜਾਰੀ ਹੈ। ਜੋ ਧਰਨਾ ਲੱਗਿਆ ਸੀ, ਇਸ ਬਾਰੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ। ਸਾਡੇ ਅਫਸਰ, ਬਾਲਾ ਅਫਸਰ ਵੀ ਆਏ ਸੀਗੇ, ਉਹਨਾਂ ਨੇ ਵਿਸ਼ਵਾਸ ਦਵਾਇਆ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ ਤੇ ਉਹਨਾਂ ਨੇ ਆਪਣਾ ਧਰਨਾ ਚੱਕ ਲਿਆ।
ਇਹ ਜਿਹੜੇ ਬੰਦੇ ਦੇ ਨਾਮ ਲਿਖਾਏ ਗਏ ਆ ਜੀ, ਇਹ ਪਿੰਡ ਦੇ ਸੀ ਜਾਂ ਹੋਰ ਕਿਤੇ ਰਹਿਣ ਵਾਲੇ ਸੀ?
ਇੱਕ ਬੰਦਾ ਜੈਤੋ ਦਾ ਸੀ, 10 ਜਣੇ ਪਿੰਡ ਦੇ ਸੀ।
ਸਰ, ਕੀ
ਗ੍ਰਿਫਤਾਰੀ ਹੋਈ ਇਹਨਾਂ ਤੋਂ 11 ਚ ਕਿਸੇ ਦੀ?
ਨਹੀਂ, ਅਜੇ ਤਲਾਸ਼ ਜਾਰੀ ਹੈ।
ਸਰ, ਕੀ ਕਾਰਨ ਆ ਹਜੇ ਤਾਈਂ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ?
ਕਾਰਨ ਇਹ ਹੈ, ਆਪਣੇ ਟਿਕਾਣਿਆਂ ਤੋਂ ਪਾਸੇ ਹੋਏ ਆ, ਪਰ ਅਸੀਂ ਇਹ ਜਿਹੜੀ ਟੈਕਨੀਕਲ ਤਫਤੀਸ਼ ਤੇ ਜੋ ਵੀ ਆ, ਹਰ ਸੰਭਵ ਤਰੀਕੇ ਨਾਲ ਤਫਤੀਸ਼ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।